7 ਸੈਕਿੰਡ ਹੋ ਚੁੱਕੇ ਨੇ। ਬਾਹਰਲਾ ਤਾਪਮਾਨ 10 ਡਿਗਰੀ ਹੈ ਤੇ ਕੱਲ੍ਹ ਨੂੰ 13 ਅਪ੍ਰੈਲ ਹੈ, ਵਿਸਾਖੀ ਦਾ ਦਿਨ ਹੈ ਤੇ ਖਾਲਸੇ ਦੇ ਸਾਜਨਾ ਦਿਵਸ ਦੀ ਬਹੁਤ ਬਹੁਤ ਮੁਬਾਰਕ ਹੋਵੇ। ਦੁਨੀਆ ਦੇ ਕੋਨੇ-ਕੋਨੇ ਵਿੱਚ ਸਾਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਚੌਥੀ ਵਾਰ ਫਿਰ ਬਣ ਚੁੱਕੇ ਨੇ। ਮੁਬਾਰਕਾਂ ਸਾਂਝੀ ਕੀਤੀ ਜਾ ਰਹੀਆਂ ਨੇ ਔਰ ਇਸ ਲੜੀ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਪਾਰਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਜਾਂ ਜਿਸ ਜਿਸ ਵੀ ਅਹੁਦੇ ਤੇ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹਾਂਗੇ। ਇਸੇ ਲੜੀ ਵਿੱਚ ਸਾਡੇ ਉੱਘੇ ਵਕੀਲ ਅਤੇ ਸਾਡੇ ਸਤਿਕਾਰਯੋਗ ਕਲੇਰ ਸਾਹਿਬ ਜੋ ਸਪੋਕਸਮੈਨ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਖਾਲਸੇ ਦੀ ਜਿੱਥੇ ਅਸੀਂ ਜਨਮ ਦਿਨ ਦੀ ਮੁਬਾਰਕਬਾਦ ਦੇਣੀ ਚਾਹਾਂਗੇ, ਉੱਥੇ ਇੱਕ ਬਹੁਤ ਵੱਡਾ ਸਿੱਖ ਕੌਮ ਨੇ ਫੈਸਲਾ ਲਿਆ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਬਣਾਉਣ ਦੇ ਵਾਸਤੇ ਇੱਕ ਵਾਰ ਫਿਰ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸੰਭਾਲੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ। ਕਲੇਰ ਸਾਹਿਬ, ਸਭ ਤੋਂ ਪਹਿਲਾਂ ਆਪ ਜੀ ਨੂੰ ਮੁਬਾਰਕ ਹੋਵੇ, ਇੱਕ ਨਹੀਂ ਇੱਕ ਤੋਂ ਵੱਧ ਮੁਬਾਰਕਾਂ ਕਬੂਲ ਕਰੋ।
ਧੰਨਵਾਦ BASSI ਸਾਹਿਬ, ਬਹੁਤ ਧੰਨਵਾਦ।
ਕਲੇਰ ਸਾਹਿਬ, ਆਖਰਕਾਰ ਜ਼ਿੰਦਗੀ ਵਿੱਚ ਸੱਚ ਦੀ ਹੀ ਜਿੱਤ ਹੁੰਦੀ ਹੈ ਤੇ ਜਿੱਤ ਰਹੇਗੀ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਜਿਹੜੀ ਜਿੱਤ ਜਿਹੜੀ ਆ ਉਹ ਹੁੰਦੀ ਰਹੇਗੀ। ਕੀ ਕਹਿਣਾ ਚਾਹੁੰਦੇ ਇਸ ਖੁਸ਼ੀ ਭਰੇ ਮੌਕੇ ਤੇ? ਇਹ ਵੀਕਐਂਡ, ਇਹ ਜਿਹੜੀ ਵੀਕਐਂਡ ਇਨ ਸੈਂਸ ਕਿ ਸ਼ਨੀ ਤੇ ਐਤਵਾਰ ਕੱਲ੍ਹ ਨੂੰ ਖਾਲਸੇ ਦਾ ਸਾਜਨਾ ਦਿਵਸ ਹੈ ਤੇ ਅੱਜ ਦੇਖਿਆ ਜਾਵੇ ਕਿ ਸਾਡੀ ਸਿੱਖ ਕੌਮ ਨੇ ਇੱਕ ਐਸਾ ਫੈਸਲਾ ਲਿਆ ਹੈ Punjab ਵਿੱਚ ਵਾਸਤੇ ਅਤੇ ਬਾਹਰ ਵਾਸਤੇ, ਪੰਜਾਬੀਆਂ ਨੇ ਪੰਜਾਬੀਅਤ ਵਾਸਤੇ ਅਤੇ Punjab ਦੇ ਵਾਸਤੇ ਇੱਕ ਐਸੀ ਸ਼ਖਸੀਅਤ ਨੂੰ ਫਿਰ ਜ਼ਿੰਮੇਵਾਰੀ ਸੰਭਾਲੀ ਹੈ ਜੋ ਕਿ ਲੋਕਾਂ ਦੀ ਮੰਗ ਸੀ, ਸੱਚ ਦੀ ਜਿੱਤ ਹੋਈ ਹੈ। ਕੀ ਕਹਿਣਾ ਚਾਹੁੰਦੇ ਹੋ?
ਬਸ ਸਾਹਿਬ, ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰੋਂ ਜੋ ਅੱਜ ਆਸ਼ੀਰਵਾਦ ਮਿਲਿਆ, ਉਹਦੇ ਲਈ ਜਿੰਨਾ ਕੋਟਨ ਕੋਟ ਧੰਨਵਾਦ ਕਰੀਏ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ, ਸੰਗਤ ਦਾ, ਡੈਲੀਗੇਟਸ ਦਾ, ਕਿ ਉਹਨਾਂ ਨੇ ਇੰਨਾ ਪਿਆਰ ਤੇ ਇੰਨਾ ਵਿਸ਼ਵਾਸ ਦਿਖਾਇਆ, ਕਿਉਂਕਿ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਵੱਡੀਆਂ ਸੀ। ਆਉਣ ਵਾਲੇ ਸਮੇਂ ਦੇ ਵਿੱਚ ਸਬੂਤਾਂ ਦੇ ਨਾਲ ਖੁਲਾਸੇ ਕਰਾਂਗੇ ਕਿ ਕਿੱਦਾਂ ਕੁਝ ਵੱਡੀਆਂ ਧਾਰਮਿਕ ਗੱਦੀਆਂ ਤੇ ਬੈਠੇ ਬੰਦੇ ਵੀ ਇਸ ਸਾਜ਼ਿਸ਼ਾਂ ਦਾ ਹਿੱਸਾ ਸੀ। ਪਰ ਜਦੋਂ ਕਹਿੰਦੇ ਕਿ ਪਰਮਾਤਮਾ ਦਾ ਹੱਥ ਸਿਰ ਤੇ ਹੋਵੇ ਔਰ ਸੰਗਤ ਦਾ ਪਿਆਰ ਹੋਵੇ ਤਾਂ ਵਾਲ ਵੀ ਵਿੰਗਾ ਨਹੀਂ ਕੋਈ ਕਰ ਸਕਦਾ। 28 ਲੱਖ ਡੈਲੀਗੇਟ, 28 ਲੱਖ ਭਰਤੀ ਹੋਈ ਹੈ, ਜਿਹਦੇ 525 ਦੇ ਕਰੀਬ ਡੈਲੀਗੇਟ ਨੇ, ਜਿਨ੍ਹਾਂ ਨੇ ਅੱਜ ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਦਵਾਇਆ, ਜਗਾਇਆ। ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਵਿੱਚ ਇਹ ਵਿਸ਼ਵਾਸ ਪ੍ਰਗਟਾਇਆ ਇਹਨਾਂ ਨੇ ਕਿ ਜੋ Punjab ਨੂੰ ਮੁੜ ਲੀਹਾਂ ਤੇ ਕੋਈ ਚੜਾ ਸਕਦਾ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ 2017 ਤੋਂ ਬਾਅਦ ਆਪਾਂ ਸਾਰੇ ਗਵਾਹ ਹਾਂ ਕਿ Punjab ਦੇ ਵਿੱਚ ਇੱਕ ਇੱਟ ਤੱਕ ਨਹੀਂ ਲੱਗੀ। ਕਾਂਗਰਸ ਵੀ ਗੱਲਾਂ ਮਾਰ ਕੇ ਚਲੀ ਗਈ, ਆਮ ਆਦਮੀ ਪਾਰਟੀ ਦਾ ਵੀ ਉਹੀ ਹਾਲ ਹੈ। ਔਰ ਅੱਜ Punjab ਦੁਬਾਰਾ ਉਹੀ ਰਸਤੇ ਤੇ ਚੱਲ ਪਿਆ। ਉਰੇ ਬੰਬ ਬਲਾਸਟ ਹੋ ਰਹੇ ਨੇ, ਉਰੇ ਫਿਰੌਤੀਆਂ ਲਈ ਕਤਲ ਹੋ ਰਹੇ ਨੇ, ਘਰੇ ਵੜ ਕੇ ਕੋਈ ਕਿਸੇ ਨੂੰ ਗੋਲੀ ਮਾਰ ਦਿੰਦਾ। ਸੋ Punjab ਨੂੰ ਇਹ ਹਾਲਾਤਾਂ ਚੋਂ ਕੱਢਣ ਦੇ ਲਈ Punjab ਨੂੰ ਡਿਵੈਲਪਮੈਂਟ ਵਾਲੇ ਪਾਸੇ ਲੈ ਕੇ ਜਾਣ ਦੇ ਲਈ, Punjab ਨੂੰ ਅਮਨ ਸ਼ਾਂਤੀ ਭਾਈਚਾਰਕ ਸਾਂਝ ਦਾ ਕੋਈ ਹੋਕਾ ਅਗਰ ਦੇ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ। ਸੋ ਅੱਜ ਨਿਰਵਿਰੋਧ ਸਰਦਾਰ ਸੁਖਬੀਰ ਸਿੰਘ ਬਾਦਲ ਚੌਥੀ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਨੇ। ਔਰ ਕਮਾਲ ਦੀ ਗੱਲ ਇਹ ਹੈ ਕਿ ਡੈਲੀਗੇਟ ਹਾਊਸ ਦੇ ਵਿੱਚ 525 ਦੇ ਕਰੀਬ ਜਿਹੜੇ ਡੈਲੀਗੇਟਸ ਹਾਜ਼ਰ ਸੀ ਔਰ ਉੱਥੇ ਵਾਰ-ਵਾਰ ਇਸ ਚੀਜ਼ ਦਾ ਹੋਕਾ ਦਿੱਤਾ ਗਿਆ ਕਿ ਕੋਈ ਵੀ ਕਿਸੇ ਹੋਰ ਨੂੰ ਅਗਰ ਪ੍ਰਧਾਨ ਬਣਾਉਣਾ ਚਾਹੁੰਦਾ ਤਾਂ ਉਹ ਨਾਂ ਦੀ ਤਫਤੀਸ਼ ਕਰ ਸਕਦਾ ਹੈ, ਬਟ ਸਾਰਿਆਂ ਨੇ ਸਮੁੱਚੇ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤੇ ਵਿਸ਼ਵਾਸ ਪ੍ਰਗਟਾਇਆ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਾਰ ਫੇਰ ਸਰਬਸੰਮਤੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ।
ਕਲੇਰ ਸਾਹਿਬ, ਕੁਝ ਨਿਕੰਮੇ, ਨਲਾਇਕ, ਨਿਖੇਧ ਲੋਕ ਹੁੰਦੇ ਨੇ। ਸਾਡੇ ਵੀ ਕੈਨੇਡਾ ਦੇਸ਼ ਦੇ ਵਿੱਚ ਕੈਨੇਡਾ ਦਾ ਇਹੋ ਜਿਹਾ ਇੱਕ ਪ੍ਰਧਾਨ ਮੰਤਰੀ ਸੀ, ਹੁਣ ਨਹੀਂ ਹੈ, ਔਰ ਉਹਦਾ ਨਾਮ ਤੁਸੀਂ ਸਭ ਜਾਣਦੇ ਹੋ, ਟਰੂਡੋ, ਜਿਸ ਨੇ ਇਸ ਦੇਸ਼ ਨੂੰ ਡੋਬ ਕੇ ਰੱਖ ਦਿੱਤਾ। ਅਫਸੋਸ ਨਾਲ ਕਹਿਣਾ ਪੈਂਦਾ ਕਿ ਤੁਹਾਡੀ ਵੀ ਪਾਰਟੀ ਵਿੱਚ ਕੁਝ ਇਹੋ ਜਿਹੇ ਲੋਕ ਜਿਹੜੇ ਸੀਗੇ, ਉਹ ਇਹੋ ਜਿਹੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਪਾਰਟੀ ਨੂੰ ਦੇਖਿਆ ਜਾਵੇ ਕਿ ਹਰ ਐਂਗਲ ਤੋਂ ਐਸੀ ਬਿਮਾਰੀ ਜਿਹੜੀ ਚਿੰਬੜੀ ਹੋਈ ਸੀ ਔਰ ਜਿਸ ਕਰਕੇ ਇਸ ਪਾਰਟੀ ਨੂੰ ਲੀਹਾਂ ਤੋਂ ਥੱਲੇ ਲਿਆਉਣ ਦੀ ਕੋਸ਼ਿਸ਼ ਵਿੱਚ ਸਫਲ ਨਹੀਂ ਹੋ ਸਕੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਸਾਥ ਨਾ ਦੇਣ ਦਾ ਕਾਰਨ ਕਿ ਉਹਦੇ ਮਨ ਵਿੱਚ ਮੈਲ ਸੀ। ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਉਹ ਦੇਖਿਆ ਜਾਵੇ ਕਿ ਝੂਠ ਤੂਫਾਨ ਬੋਲਦੇ ਸੀ ਤੇ ਜਿਸ ਕਰਕੇ ਉਹਨਾਂ ਨੂੰ ਉਹਨਾਂ ਨੇ ਦਰਵਾਜ਼ਾ ਦਿਖਾਇਆ। ਗੁਰੂ ਗ੍ਰੰਥ ਸਾਹਿਬ ਸਰਬ ਸ਼ਕਤੀਮਾਨ ਹੈ, ਸਭ ਸਿੱਖਮ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਪਰ ਮੈਂ ਹੈਰਾਨ ਹੈ, ਕੁਝ ਐਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂਬਰ ਸਾਹਿਬਾਨ ਰਹੇ ਨੇ ਜਿਨ੍ਹਾਂ ਨੇ ਇਲੈਕਸ਼ਨ ਵੀ ਲੜੀ ਹੈ ਅਤੇ ਜ਼ੋਰ ਪਾ ਕੇ ਅਤੇ ਵੱਖ-ਵੱਖ ਸਮੇਂ ਦੇ ਉੱਪਰ ਪ੍ਰੈਸ਼ਰ ਪਾ ਕੇ ਪ੍ਰਧਾਨ ਜੀ ਤੋਂ ਟਿਕਟਾਂ ਲਈਆਂ, ਜਦ ਕਿ ਟਿਕਟ ਲੈਣ ਦੇ ਉਹ ਯੋਗ ਨਹੀਂ ਸੀ, ਜਿਸ ਕਰਕੇ ਆਹ ਦਿਨ ਵੇਖਣੇ ਪਏ। ਸਾਨੂੰ ਪੂਰੀ ਆਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਨਵੀਂ ਜੋ ਇਹ ਕਮੇਟੀ ਬਣਨ ਜਾ ਰਹੀ ਹੈ, ਜੋ ਬਣੀ ਹੈ, ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ ਜਾਂ ਫਿਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਤਾਂ ਵਾਹਿਗੁਰੂ ਦੀ ਬੜੀ ਅਪਾਰ ਕਿਰਪਾ ਹੋਈ ਹੈ। ਔਰ ਅੱਜ ਫਿਰ ਸੁਖਬੀਰ ਬਾਦਲ ਜੀ ਨੇ ਸੰਗਤਾਂ ਨੂੰ ਕੀ ਸੰਬੋਧਨ ਕੀਤਾ, ਉਹਨਾਂ ਦਾ ਸੰਦੇਸ਼ ਕੀ ਹੈ ਬਾਹਰ ਬੈਠੀ ਸੰਗਤ ਦੇ ਵਾਸਤੇ?
ਦੇਖੋ, ਅੱਜ BASSI ਸਾਹਿਬ, ਮੈਂ ਪਹਿਲਾਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਜਿਹੜੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਧੋਖਾ ਦਿੱਤਾ, ਉਹ ਇਕੱਲਾ ਅਕਾਲੀ ਦਲ ਨੂੰ ਧੋਖਾ ਨਹੀਂ ਦੇ ਰਹੇ, ਉਹਨਾਂ ਨੂੰ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਧੋਖਾ ਦਿੱਤਾ। ਅਗਰ 2 ਦਸੰਬਰ ਦੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਏ ਹੁਕਮਨਾਮੇ ਦੀ ਗੱਲ ਕਰੀਏ ਤਾਂ ਉਹਦੇ 'ਚ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਸੀ, ਚੁੱਲ੍ਹੇ ਸਮੇਟਣ ਦੀ ਗੱਲ ਸੀ, ਤੇ ਇਹ ਲੋਕਾਂ ਨੇ ਅਕਾਲ ਤਖਤ ਸਾਹਿਬ ਦੇ ਨਾਂ ਤੇ ਆਪੂ ਬਣੇ 5 ਮੈਂਬਰੀ ਕਮੇਟੀ ਜਿਹਦਾ ਕੋਈ ਆਦੇਸ਼ ਹੀ ਹੈ ਨਹੀਂ, ਇਹਨਾਂ ਨੇ ਇੱਕ ਵੱਖਰਾ ਚੁੱਲ੍ਹਾ ਬਾਲ ਕੇ ਅਕਾਲ ਤਖਤ ਦੀ ਆੜ ਦੇ ਵਿੱਚ ਭਰਤੀ ਕਰਨੀ ਚਾਹੀ, ਜਿਹਨੂੰ ਪੰਜਾਬੀਆਂ ਨੇ ਨਕਾਰ ਦਿੱਤਾ। ਔਰ ਅੱਜ ਤੁਸੀਂ ਗੁਰੂ ਮਹਾਰਾਜ ਦੀ ਕਿਰਪਾ ਦੇਖੋ ਕਿ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਾਜ਼ਿਸ਼ਾਂ ਰਚੀਆਂ ਗਈਆਂ, ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਿਆਸੀ ਤੌਰ ਤੇ ਵੀ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਦੁਨਿਆਵੀ ਤੌਰ ਤੇ ਵੀ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਤਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਹੱਥ ਰੱਖ ਕੇ ਬਚਾ ਕੇ ਅੱਜ ਦੁਬਾਰਾ ਉਹਨਾਂ ਨੂੰ ਪ੍ਰਧਾਨ ਬਣਾਤਾ।
ਤੇ ਜਿਹੜੇ ਸਾਜ਼ਿਸ਼ਾਂ ਰਚਦੇ ਸੀ ਅੱਜ ਉਹ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ, ਸੋ ਲੋਕਾਂ ਦੇ ਸਾਹਮਣੇ ਹੈ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਜਿਹੜੀਆਂ ਚੀਜ਼ਾਂ ਦੇ ਉੱਤੇ ਜ਼ੋਰ ਦਿੱਤਾ, ਉਹ ਦਿੱਤਾ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਉੱਤੇ, ਫੈਡਰਲਿਜ਼ਮ ਦੀ ਮਜ਼ਬੂਤੀ ਦੇ ਵੱਲ, Punjab ਦੇ ਵਿੱਚ ਇੰਡਸਟਰੀ, Punjab ਦੇ ਵਿੱਚ ਤਰੱਕੀ, ਜਿਹੜਾ Punjab ਦਾ ਨੌਜਵਾਨ ਹੈ ਉਹਦੀ ਜ਼ਿੰਦਗੀ ਕਿੱਦਾਂ ਬਿਹਤਰ ਬਣਾਈ ਜਾ ਸਕਦੀ ਹੈ, ਕਿੱਦਾਂ ਉਹਨਾਂ ਦੀ ਇੰਪਲੋਇਮੈਂਟ ਜਨਰੇਟ ਕੀਤੀ ਜਾ ਸਕਦੀ ਹੈ, ਜਿਹੜੀ ਸਾਡੀ ਭੈਣਾਂ ਨੇ ਉਹਨਾਂ ਦਾ ਕਿੱਦਾਂ ਸ਼ਕਤੀਕਰਨ ਕੀਤਾ ਜਾ ਸਕਦਾ ਹੈ। ਸੋ ਇਸ ਲੀਹਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਅੱਜ ਦਾ ਜਿਹੜਾ ਭਾਸ਼ਣ ਹੈ ਉਹ ਰਿਹਾ, ਕਿਉਂਕਿ ਪਾਣੀਆਂ ਦੀ ਸਾਡੀ ਇੱਕ ਬਹੁਤ ਵੱਡਾ Punjab ਦਾ ਮੁੱਦਾ, ਸਾਡੀ ਰਾਜਧਾਨੀ ਦਾ ਇੱਕ ਬਹੁਤ ਵੱਡਾ ਮੁੱਦਾ ਹੈ, ਜਿਹੜਾ ਦਿੱਲੀ ਕੇਜਰੀਵਾਲ ਦਾ Punjab ਦੀ ਰਾਜਨੀਤੀ ਦੇ ਵਿੱਚ ਦਖਲ ਹੈ, ਸਿੱਧਾ ਸਰਕਾਰ ਦੇ ਵਿੱਚ ਦਖਲ ਹੈ, ਇਹ ਇੱਕ ਵੱਡਾ ਮੁੱਦਾ ਹੈ। ਸੋ ਕੇਂਦਰ ਦੇ ਵਿੱਚ ਜਿਹੜੀਆਂ ਸ਼ਕਤੀਆਂ ਬੈਠੀਆਂ ਨੇ, Punjab ਮਾਰੂ ਫੈਸਲੇ ਲੈ ਰਹੀਆਂ ਨੇ, ਬੰਦੀ ਸਿੰਘਾਂ ਦੀ ਗੱਲ ਹੈ। ਸੋ ਇਹ ਸਾਰੇ ਮੁੱਦੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਭਾਸ਼ਣ ਰਿਹਾ। ਤੇ ਜਿਹੜਾ ਸਭ ਤੋਂ ਅਹਿਮ ਰਿਹਾ ਉਹ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਇਹ ਮਤਾ ਪਾਇਆ ਕਿ ਜਿਹੜਾ ਮੈਨੀਫੈਸਟੋ ਹੈ ਉਹ ਲੀਗਲ ਡਾਕੂਮੈਂਟ ਹੋਵੇ, ਤਾਂ ਕਿ ਪਾਰਟੀਆਂ ਜੋ ਚੋਣਾਂ ਦੇ ਵਿੱਚ ਕਹਿੰਦੀਆਂ ਨੇ, ਪਾਰਟੀਆਂ ਲੀਗਲੀ ਬਾਉਂਡ ਹੋਣ ਉਹ ਚੀਜ਼ਾਂ ਕਰਨ ਦੇ ਲਈ।
ਕਲੇਰ ਸਾਹਿਬ, ਬਾਹਰ ਬੈਠੀ ਸੰਗਤ ਜਿਹੜੀ ਦੇਸ਼ ਵਿਦੇਸ਼ ਦੇ ਵਿੱਚ ਸਾਨੂੰ ਕੋਈ 10 ਮਿੰਟ ਤੋਂ ਉੱਪਰ ਲੋਕ ਵਾਚ ਕਰ ਰਹੇ ਨੇ। ਇਹ ਪ੍ਰੋਗਰਾਮ ਕੱਲ੍ਹ ਨੂੰ 12 ਅਪ੍ਰੈਲ 2025, ਕੱਲ੍ਹ ਨੂੰ ਹੈ 13 ਅਪ੍ਰੈਲ ਅਤੇ ਅੱਜ 12 ਅਪ੍ਰੈਲ ਹੈ। ਕੱਲ੍ਹ ਨੂੰ ਇਹ ਪ੍ਰੋਗਰਾਮ ਆਪਣਾ 43 ਸਾਲ ਦਾ ਸਫ਼ਰ ਕੈਨੇਡਾ ਦੀ ਧਰਤੀ ਤੇ ਆਕਾਸ਼ਵਾਣੀ ਲਹਿਰਾਂ ਤੇ ਆਪਣਾ ਪੂਰਾ ਕਰਨ ਜਾ ਰਿਹਾ ਹੈ। ਇਸ ਚੀਜ਼ ਦੀ ਆਪ ਜੀ ਨੂੰ ਮੁਬਾਰਕਬਾਦ ਹੋਵੇ। ਸਮੇਂ-ਸਮੇਂ ਤੇ ਜਦੋਂ ਵੀ ਅਕਾਲੀ ਸਰਕਾਰ ਆਈ ਹੈ ਔਰ ਹਮੇਸ਼ਾ ਹੀ ਸਾਡੀ ਬੇਨਤੀ ਨੂੰ ਕਬੂਲ ਕੀਤਾ ਅਤੇ ਵੱਖ-ਵੱਖ ਸਮੇਂ ਦੇ ਮੁਤਾਬਕ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਸੰਗਤਾਂ ਨੇ ਆਣ ਕੇ। ਇੱਕ ਸਾਡੀ ਬੇਨਤੀ ਹੈ, ਜਿਹੜੇ ਬਾਹਰ ਬੈਠੇ ਸੰਗਤ ਆ ਉਹ ਸੁਨੇਹਾ ਦੇ ਰਹੇ ਨੇ ਆਪ ਜੀ ਨੂੰ ਔਰ ਆਪ ਜੀ ਦੇ ਜਿੰਨੇ ਵੀ ਸਾਥੀ ਨੇ, ਔਰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਹੈ ਤੁਹਾਡੇ ਤੇ ਕਿ ਜਿਹੜੇ ਲੋਕ ਚੰਦੂ ਮਾਜਰਾ ਹੋਇਆ, ਗੁਰਪ੍ਰਤਾਪ ਇੱਕ ਬਡਾਲਾ ਨਾਂ ਦਾ ਵਿਅਕਤੀ ਹੋਇਆ, ਨਿਕੰਮਾ ਨਖਿੱਧ ਇੱਕ ਰਖੜਾ ਹੋਇਆ, ਇੱਕ ਜਗੀਰ ਕੌਰ ਨਾਂ ਦੀ ਔਰਤ ਹੋਈ, ਇਹਨਾਂ ਨੂੰ ਇਸ ਪਾਰਟੀ ਤੋਂ ਦੂਰ ਰੱਖਣਾ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜੇ ਲੋਕ ਨੇ ਖੌਰੂ ਖਰੂਤ ਖੱਪ ਕਰਦੇ ਨੇ, ਇਹ ਪਾਰਟੀ ਨੂੰ ਢਾਹ ਲਾਉਂਦੇ ਨੇ, ਇਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਮੁੜ ਕੇ ਕੋਈ ਵੀ ਐਸੀ ਆਰਗੇਨਾਈਜੇਸ਼ਨ ਦੇ ਵਿੱਚ ਕੋਈ ਵੀ ਐਸੀ ਸੰਸਥਾ ਦਾ ਮੋਹਰੀ ਨਾ ਬਣਾਇਆ ਜਾਵੇ, ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਇਹਨਾਂ ਨੂੰ ਦੂਰ ਰੱਖਿਆ ਜਾਵੇ ਜਿਹੜੇ ਕਿ ਧਰਮ ਦੇ ਵਿੱਚ ਆਣ ਕੇ, ਧਰਮ ਦੀ ਆੜ ਦੇ ਵਿੱਚ ਆਣ ਕੇ ਇੱਕ ਦੂਜੇ ਨੂੰ ਦੂਰ ਕਰਦੇ ਨੇ ਅਤੇ ਇਹ ਗੁਰੂ ਮਹਾਰਾਜ ਦੀ ਬੇਅਦਬੀ ਕਰਦੇ ਨੇ। ਬੇਅਦਬੀ ਕਰਨ ਵਾਲੇ ਇਹ ਖੁਦ ਆਪ ਲੋਕ ਨੇ ਅਤੇ ਫਿਰ ਇਹ ਸਾਰਾ ਕੁਝ ਪ੍ਰਧਾਨ ਦੇ ਸਿਰ ਮੜ੍ਹਦੇ ਨੇ। ਮੇਰੀ ਇਹ ਬੇਨਤੀ ਹੈ, ਇਹ ਕਮਿਊਨਿਟੀ ਵਾਲਾ ਸੰਦੇਸ਼ ਹੈ ਕੈਨੇਡਾ ਵਿੱਚ, ਅਮਰੀਕਾ ਵਿੱਚ ਵਸਦੇ ਲੋਕਾਂ ਵੱਲੋਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਤੇ ਕਲੇਰ ਸਾਹਿਬ ਅਤੇ ਜਿੰਨੇ ਵੀ ਹੋਰ ਸਾਥੀ ਨੇ ਉਹਨਾਂ ਨੂੰ ਇਹ ਸੰਦੇਸ਼ ਜਦੋਂ ਤੁਸੀਂ ਦਿਓਗੇ ਲਾਓਗੇ ਤਾਂ ਇਹ ਸਾਡੀ ਬੇਨਤੀ ਨੂੰ ਉਹ ਕਬੂਲ ਕਰਨ ਕਿ ਇਹਨਾਂ ਲੋਕਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਨ। ਇਹ ਇੱਕ ਸੁਨੇਹਾ ਤੁਹਾਨੂੰ ਅਸੀਂ ਹੈਂਡਓਵਰ ਕਰ ਰਹੇ ਹਾਂ ਸਾਡੇ ਮਾਧਿਅਮ ਰਾਹੀਂ। ਸਾਡੀ ਬੇਨਤੀ ਨੂੰ ਤੁਸੀਂ ਜ਼ਰੂਰ ਕਬੂਲ ਕਰੋਗੇ, ਇਹ ਸਾਡੀ ਬੇਨਤੀ ਹੈ, ਕਬੂਲ ਕੀਤੀ ਜਾਵੇ, ਪ੍ਰਵਾਨ ਕੀਤੀ ਜਾਵੇ।
ਜ਼ਰੂਰ ਜ਼ਰੂਰ BASSI ਸਾਹਿਬ, ਮੈਂ ਆਪ ਜੀ ਦੀ ਭਾਵਨਾ ਨੂੰ ਜ਼ਰੂਰ ਪਾਰਟੀ ਦੇ ਪਲੇਟਫਾਰਮ ਤੇ ਰੱਖੂੰਗਾ ਤੇ ਆਪ ਨੂੰ ਆਪਦੇ ਇਸ ਜਿਹੜੀ ਬੁਲੰਦ ਇੱਕ ਆਵਾਜ਼ ਹੈ, ਜਿਹੜੀ ਦੇਸ਼ ਵਿਦੇਸ਼ ਦੇ ਵਿੱਚ ਪੰਜਾਬੀਅਤ ਦੀ ਆਵਾਜ਼ ਤੁਸੀਂ ਬੁਲੰਦ ਕਰਦੇ ਹੋ, ਤੇ ਜੋ ਤੁਹਾਡਾ 43 ਸਾਲ ਦਾ ਇੱਕ ਸ਼ਾਨਦਾਰ ਸਫ਼ਰ ਹੈ, ਇਹਦੇ ਲਈ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਔਰ ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ 2027 ਦਾ ਸਾਲ ਇੱਕ ਐਸਾ ਸਾਲ ਹੋਵੇਗਾ ਜਿਸ ਦੇ ਵਿੱਚ Punjab ਦੇ ਲੋਕ ਇੱਕ ਐਸੀ ਆਪਣੀ ਵੋਟ ਦੀ ਸ਼ਕਤੀ ਦੀ ਵਰਤੋਂ ਕਰਨਗੇ। ਵਰਤੋਂ ਕਰਕੇ ਰਿਜ਼ਲਟ ਕੀ ਆਵੇਗਾ ਜੋ ਅੱਜ ਆਇਆ ਹੈ, ਸਮਝੇ ਮੇਂ ਹੀ ਸਮਝ ਹੈ। ਅੰਤ ਵਿੱਚ ਕੀ ਕਹਿਣਾ ਚਾਹੁੰਦੇ ਆਪ ਜੀ?
ਧੰਨਵਾਦ BASSI ਸਾਹਿਬ, ਬਹੁਤ ਧੰਨਵਾਦ।
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।